ਕੀ ਕੋਈ ਵੀ ਬੰਦਾ ਆਪਣੀ ਕੌਮ ਦੇ ਖਿਲਾਫ ਖੜਨਾ ਚਾਹੁੰਦਾ ਹੁੰਦਾ ਹੈ? ਨਹੀਂ, I don't believe it. ਪਰ ਉਹਨੂੰ ਖੜਾ ਲਿਆ ਜਾਂਦਾ ਹੈ। ਕਿਵੇਂ? ਬਿਰਤਾਂਤ ਘੜ ਕੇ, ਨੈਰੇਟਿਵ ਸੈੱਟ ਕਰਕੇ। ਕਿਵੇਂ ਨੈਰੇਟਿਵ ਸੈੱਟ ਕੀਤੇ ਜਾਂਦੇ? ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨੀ ਆ। ਹੋ ਸਕਦਾ ਤੁਸੀਂ ਵੀ ਉਸ ਚੀਜ਼ ਦੇ ਸ਼ਿਕਾਰ ਹੋਏ ਹੋਵੋ। ਤੁਸੀਂ ਉਹ ਕਲਿੱਪਸ ਦੇਖੀਆਂ ਨੇ ਜਿੱਥੇ ਲੋਕਾਂ ਤੋਂ ਪੁੱਛਿਆ ਜਾਂਦਾ ਵੀ ਤੁਹਾਨੂੰ ਗਾਣਿਆਂ ਬਾਰੇ ਪਤਾ ਹੈ? ਉਹ ਅਗਲੇ ਕਹਿੰਦੇ ਆ ਵੀ ਹਾਂ, ਸਾਨੂੰ ਕਰਨ ਔਜਲੇ ਦੇ ਵੀ ਪਤਾ, ਸਾਨੂੰ ਸਿੱਧੂ ਮੂਸੇਵਾਲੇ ਦੇ ਵੀ ਪਤਾ, ਸਾਨੂੰ ਜਿਹੜੇ ਨਵੇਂ ਇੱਕੇ ਦੁੱਕਾ ਸਿੰਗਰਸ ਆ ਉਹਨਾਂ ਦੇ ਵੀ ਪਤਾ। ਪਰ ਫਿਰ ਪੁੱਛਿਆ ਜਾਂਦਾ ਵੀ ਤੁਹਾਨੂੰ ਇਤਿਹਾਸ ਦੇ ਬਾਰੇ ਪਤਾ? ਤਾਂ ਉਹ ਕਹਿੰਦੇ ਆ ਨਹੀਂ, ਸਾਨੂੰ ਕੁਝ ਵੀ ਪਤਾ ਨਹੀਂ ਹੈਗਾ। ਹੁਣ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਆਪਾਂ ਢਾਣੀਆਂ 'ਚ ਬਹਿੰਦੇ ਆ ਤੇ ਆਪਾਂ ਅਕਸਰ ਹੀ ਇਹ ਗੱਲ ਕਰ ਦਿੰਦੇ ਆ ਵੀ ਦੇਖ ਲਓ ਅੱਜ ਕੱਲ੍ਹ ਦੇ ਬੱਚੇ, ਗਲਤ ਹੈ ਨਾ, ਵੀ ਇਹਨਾਂ ਨੂੰ ਗਾਣਿਆਂ ਬਾਰੇ ਤਾਂ ਪਤਾ ਤੇ ਇਤਿਹਾਸ ਬਾਰੇ ਇਹਨਾਂ ਨੂੰ ਪਤਾ ਨਹੀਂ ਹੈਗਾ। That is how they succeeded in setting up a narrative. ਤੁਹਾਡੇ ਦਿਮਾਗਾਂ ਦੇ ਨਾਲ ਖਿਲਵਾੜ ਕਰ ਗਏ। ਕਿਵੇਂ? ਜਿੱਥੇ ਰਿਪੋਰਟਰਸ ਨੂੰ ਤੇ ਤੁਹਾਨੂੰ ਤੇ ਮੈਨੂੰ ਇਹ ਸਵਾਲ ਐਜੂਕੇਸ਼ਨ ਸਿਸਟਮ ਦੇ ਉੱਤੇ ਕਰਨੇ ਚਾਹੀਦੇ ਆ ਵੀ ਜਿਹੜਾ ਇਹ ਸਿਲੇਬਸ ਜਿਹੜਾ ਬੱਚਿਆਂ ਨੂੰ ਰਟਿਆ ਪਿਆ ਗਾਣਿਆਂ ਦਾ ਤੇ ਉਹਨਾਂ ਨੂੰ ਇਤਿਹਾਸ ਬਾਰੇ ਨਹੀਂ ਪਤਾ, ਇਹ ਸਿਲੇਬਸ ਬੰਨਿਆ ਕਿਹਨੇ ਸੀਗਾ? ਇਹ ਸਿਲੇਬਸ ਬਣਾਇਆ ਕਿਹਨੇ ਸੀਗਾ? ਇਸ ਐਜੂਕੇਸ਼ਨ ਸਿਸਟਮ ਨੂੰ ਡਿਜ਼ਾਈਨ ਕਿਹਨੇ ਕੀਤਾ? ਤੇ ਐਮਬੈਰਸਮੈਂਟ ਜਿਹੜੀ ਹੁੰਦੀ ਹੈ ਨਾ, ਉਹ ਐਜੂਕੇਸ਼ਨ ਨਹੀਂ ਹੁੰਦੀ। ਕਿਸੇ ਬੰਦੇ ਨੂੰ ਖੜਾ ਕੇ ਉਹਨੂੰ ਐਮਬੈਰਸ ਕਰ ਦੇਣਾ ਤੇ ਕਹਿਣਾ ਜੀ ਅਸੀਂ ਤੁਹਾਡੀ ਐਜੂਕੇਸ਼ਨ ਚੈੱਕ ਕਰ ਰਹੇ ਹਾਂ, ਟੈਸਟ ਕਰ ਰਹੇ ਹਾਂ। Who the hell are you to test somebody's education? ਅਸੀਂ ਕਨਸੀਕੁਐਂਸਸ ਦੇ ਉੱਤੇ ਹੱਸ ਰਹੇ ਹਾਂ, ਉਹਨਾਂ ਦੀ ਟ੍ਰੋਲਿੰਗ ਕਰ ਰਹੇ ਹਾਂ, ਪਰ ਅਸੀਂ ਜਿਹੜਾ ਰੂਟ ਕਾਜ਼ ਆ ਉਹਦੇ ਵੱਲ ਧਿਆਨ ਹੀ ਨਹੀਂ ਦੇ ਰਹੇ ਹੈਗੇ ਵੀ ਇਹਨਾਂ ਨੂੰ ਸਿਖਾਇਆ ਨਹੀਂ ਗਿਆ, ਪੜ੍ਹਾਇਆ ਨਹੀਂ ਗਿਆ। ਜੋ ਇਤਿਹਾਸ ਦੇ ਦੋ ਚਾਰ ਪੰਨੇ ਹੈਗੇ ਆ, ਉਹ ਕਿਤਾਬਾਂ ਦੇ ਵਿੱਚੋਂ ਕੱਢੇ ਜਾ ਰਹੇ ਆ। ਪਹਿਲਾ ਸਟੈਪ ਆਪਾਂ ਕੀ ਕਰ ਸਕਦੇ ਹਾਂ? ਬੇਸਿਕ ਜਿਹੀ ਚੀਜ਼, ਆਪਾਂ ਉਹਨਾਂ ਨੂੰ ਇਤਿਹਾਸ ਦੱਸ ਸਕਦੇ ਹਾਂ ਆਪ ਪੜ੍ਹ ਕੇ। ਜੇ ਮੈਂ ਕਹਾਂ ਵੀ ਮੈਨੂੰ ਸਾਰਾ ਕੁਝ ਪਤਾ ਜਾਂ ਤੁਹਾਨੂੰ ਸਾਰਾ ਕੁਝ ਪਤਾ, ਆਪਾਂ ਨੂੰ ਕਿਸੇ ਨੂੰ ਵੀ ਨਹੀਂ ਪਤਾ। ਤਾਂ let's educate ourselves ਤੇ ਫਿਰ ਆਪਾਂ ਉਹਨਾਂ ਨੂੰ ਸਮਝਾਈਏ। ਤੇ ਜੇ ਪੋਸੀਬਲ ਹੈ, ਜੇ ਆਪਾਂ ਉਸ ਪੋਜੀਸ਼ਨ ਤੇ ਬੈਠੇ ਹਾਂ, ਤਾਂ ਐਜੂਕੇਸ਼ਨ ਸਿਸਟਮ ਦੇ ਵਿੱਚ ਰਿਫਾਰਮਸ ਲਿਆਉਣ ਦੀ ਕੋਸ਼ਿਸ਼ ਕਰੀਏ। ਹੁਣ ਮੈਂ ਇੱਕ ਸਵਾਲ ਪੁੱਛਦੀ ਹਾਂ, ਪੰਜ ਪਿਆਰਿਆਂ ਦੇ ਨਾਮ ਪਤਾ ਹੈ ਤੁਹਾਨੂੰ? ਨਹੀਂ ਪਤਾ? ਚਲੋ ਰਿਵਾਈਜ਼ ਕਰਦੇ ਹਾਂ। ਪੰਜ ਪਿਆਰਿਆਂ ਦੇ ਵਿੱਚ ਪਹਿਲੇ ਸੀਗੇ ਭਾਈ ਦਇਆ ਸਿੰਘ ਜੀ, ਫਿਰ ਭਾਈ ਧਰਮ ਸਿੰਘ ਜੀ, ਫਿਰ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ। ਅੱਜ ਦੇ ਦਿਨ 18 ਜਨਵਰੀ ਨੂੰ ਭਾਈ ਹਿੰਮਤ ਸਿੰਘ ਜੀ ਦਾ ਜਨਮ ਹੋਇਆ ਸੀ। ਪਿਤਾ ਦਾ ਨਾਮ ਭਾਈ ਗੁਲਜ਼ਾਰੀ ਸੀ ਤੇ ਮਾਤਾ ਭਾਈ ਧੰਨੋ ਜੀ। ਤੇ ਹੋਇਆ ਕਿੱਥੇ ਸੀਗਾ? ਉੜੀਸਾ ਦੇ ਵਿੱਚ, ਜਗਨਨਾਥਪੁਰੀ। ਮਾਂ-ਬਾਪ ਨੇ ਉਹਨਾਂ ਦਾ ਨਾਂ ਰੱਖਿਆ ਸੀ ਹਿੰਮਤ ਰਾਏ। 1676 ਦੇ ਦੌਰਾਨ ਨਾ ਹਿੰਮਤ ਰਾਏ, 17 ਸਾਲ ਦੀ ਛੋਟੀ ਜਿਹੀ ਉਮਰ ਸੀਗੀ ਉਹਨਾਂ ਦੀ, ਤੇ ਉਹ ਉੜੀਸਾ ਤੋਂ ਅਨੰਦਪੁਰ ਸਾਹਿਬ ਆ ਜਾਂਦੇ ਆ। ਭਾਈ ਸਾਹਿਬ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਨਾ ਲਗਭਗ 5 ਕੁ ਸਾਲ ਵੱਡੇ ਸੀਗੇ ਉਮਰ ਦੇ ਵਿੱਚ। ਤੇ 1699 ਦੀ ਵਿਸਾਖੀ ਵਾਲਾ ਜਿਹੜਾ ਕਿੱਸਾ ਹੈ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ। ਸਤਿਗੁਰੂ ਜੀ ਨੇ ਖਾਲਸੇ ਦੀ ਸਾਜਨਾ ਕਰਨ ਵੇਲੇ ਪੰਜ ਸੀਸ ਮੰਗੇ ਸੀ ਤੇ ਉਹਨਾਂ ਦੇ ਵਿੱਚੋਂ ਇੱਕ ਸੀਸ ਪੇਸ਼ ਕਰਨ ਵਾਲੇ ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਹਿੰਮਤ ਸਿੰਘ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੰਜ ਪਿਆਰੇ ਥਾਪਿਆ ਗਿਆ ਸੀਗਾ। ਉਸ ਸਮੇਂ ਭਾਈ ਸਾਹਿਬ ਦੀ ਉਮਰ ਤਕਰੀਬਨ 38 ਕੁ ਸਾਲ ਸੀ। ਭਾਈ ਹਿੰਮਤ ਸਿੰਘ ਜੀ ਨੇ ਨਾ ਚਮਕੌਰ ਦੀ ਗੜ੍ਹੀ ਦੇ ਵਿੱਚ ਜਦੋਂ ਮੁਗਲਾਂ ਦੇ ਨਾਲ, ਆਪਾਂ ਕਹਿੰਦੇ ਆ ਵੀ 10 ਲੱਖ ਫੌਜ ਮੁਗਲਾਂ ਦੀ ਸੀਗੀ ਤੇ ਸਿੰਘ ਬਹੁਤ ਥੋੜੀ ਗਿਣਤੀ ਦੇ ਵਿੱਚ ਸੀ, ਉਦੋਂ ਹੀ ਉਹਨਾਂ ਫੌਜਾਂ ਦੇ ਨਾਲ ਜੂਝ ਕੇ ਉਹਨਾਂ ਨੇ ਸ਼ਹਾਦਤ ਪਾਈ ਸੀ।